ਸਿੱਖ ਧਰਮ ਦੇ punjab ਵਿੱਚ ਸਥਿਤ ਤਿੰਨ ਤਖਤ ਸਾਹਿਬਾਨ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣਾ punjab ਸਰਕਾਰ ਲਈ ਵੱਡੇ ਭਾਗਾਂ ਵਾਲੀ ਗੱਲ ਹੈ। ਇਹ ਸ਼ਹਿਰ ਹਨ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ।
ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ punjab ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ ਹੈ।
ਅਸੀਂ ਕੰਬਲ ਵੰਡ ਰਹੇ ਸੀਗੇ ਗਰੀਬਾਂ ਨੂੰ ਤੇ ਇਹਨਾਂ ਨੇ ਦੱਸਿਆ ਕਿ ਰਾਤ ਨੂੰ ਕਈ ਵਾਰ ਸਾਡੇ ਪੁਲਿਸ ਮੁਲਾਜ਼ਮ ਜਿਹੜੇ ਆ ਕੇ ਇਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਆ, ਦਿਨ 'ਚ ਵੀ ਕਰਦੇ ਆ। ਮੇਰੀ ਉਹਨਾਂ ਨੂੰ ਬੇਨਤੀ ਆ, ਯਾਰ ਫੁੱਟਪਾਥਾਂ ਤੇ ਬੈਠੇ ਆ, ਕਿੰਨੀ ਠੰਡ ਆ, ਵਿਚਾਰੇ ਕਿੱਥੇ ਜਾਣ? ਸੋ ਮੇਰੀ ਪੁਲਿਸ ਮੁਲਾਜ਼ਮਾਂ ਨੂੰ ਬੇਨਤੀ ਆ ਕਿ ਇਹਨਾਂ ਨੂੰ ਯਾਰ ਤੰਗ ਨਾ ਕਰੋ। ਇਹਨਾਂ ਨੂੰ ਜਿਹੜੇ ਫੁੱਟਪਾਥ ਦੇ ਉੱਤੇ ਬੈਠੇ ਆ, ਆਪਣੀ ਵਿਚਾਰਿਆਂ ਨੇ ਮਾੜਾ ਪੱਲਾ ਤੱਪੜ ਤੁੱਪੜ ਜਿਹਾ ਪਾਇਆ, ਝੁੱਗੀ ਝੌਂਪੜੀ ਪਾਈ ਆ, ਇਹਨਾਂ ਦੀ ਸਗੋਂ ਮਦਦ ਕਰੀਏ। ਇੱਕ ਮੇਰੀ ਬੇਨਤੀ ਆ ਕਿ ਜੇ ਹਰ ਬੰਦਾ ਇੱਕ ਗਰੀਬ ਨੂੰ ਵੀ ਇੱਕ ਕੰਬਲ ਦੇ ਦੇ ਤੇ ਸਮਝ ਲਓ ਕਿ ਜਿੰਨੇ ਲੋਕ ਇਸ ਵੇਲੇ ਠੰਡ ਬਰਦਾਸ਼ਤ ਕਰ ਰਹੇ, ਜਿੰਨੇ ਗਰੀਬ ਵਿਚਾਰੇ ਠੰਡ ਦੇ ਵਿੱਚ ਬੈਠੇ, ਉਹ ਸਭ ਬੰਦੇ ਜਿਹੜੇ ਆ ਉਹ ਠੰਡ ਤੋਂ ਬਚ ਜਾਣਗੇ ਜੇ ਸਾਰੇ ਜਾਣੇ ਆਪਾਂ ਇੱਕ ਇੱਕ ਕੰਬਲ ਵੀ ਦੇ ਦਈਏ। ਮੇਰੀ ਸਭ ਨੂੰ ਬੇਨਤੀ ਆ, ਤੁਸੀਂ ਸਾਰੇ ਠੀਕ ਜੇ, ਵਧੀਆ ਜੇ। ਕੰਬਲ ਕੋਈ ਮਹਿੰਗਾ ਨਹੀਂ ਹੈ, ਦੋ ਸੌ, ਤਿੰਨ ਸੌ, ਚਾਰ ਸੌ, ਪੰਜ ਸੌ ਦਾ ਕੰਬਲ ਆ ਜਾਂਦਾ। ਸੋ ਤੁਹਾਨੂੰ ਬੇਨਤੀ ਹੈ ਕਿ ਜਦ ਹਰ ਗਰੀਬ ਨੂੰ ਇੱਕ ਕੰਬਲ ਜਿਹੜਾ ਜ਼ਰੂਰ ਵੰਡਿਓ, ਹਰ ਗਰੀਬ ਨੂੰ ਇੱਕ ਕੰਬਲ ਜਿਹੜਾ ਜ਼ਰੂਰ ਦਿਓ, ਤਾਂ ਜੋ ਜਿਹੜੇ ਠੰਡ ਦੇ ਵਿੱਚ ਬੈਠੇ ਆ ਵਿਚਾਰੇ, ਇਹਨਾਂ ਦਾ ਠੰਡ ਦਾ ਮੌਸਮ ਜਿਹੜਾ ਉਹ ਲੰਘ ਜਾਵੇ, ਠੰਡ ਤੋਂ ਬਚ ਜਾਣ, ਨਹੀਂ ਤੇ ਬਿਮਾਰ ਹੋਣਗੇ ਬਹੁਤ। ਇੰਨੀ ਸੀਤ ਇਸ ਵੇਲੇ ਕੋਈ ਗੱਲ ਨਹੀਂ ਕਰਨ ਵਾਲੀ, ਵਿਚਾਰੇ ਸੜਕਾਂ ਤੇ ਬੈਠੇ ਆ। ਸੋ ਸਾਰੇ ਆਪਾਂ ਇਹ ਸੋਚ ਕੇ ਕਿ ਆਪਾਂ ਮਨੁੱਖਤਾ ਦੀ ਸੇਵਾ ਕਰਨੀ ਆ, ਆਪਾਂ ਇੱਕ ਕੰਬਲ ਜ਼ਰੂਰ ਜਿੱਥੇ ਵੀ ਤੁਹਾਨੂੰ ਕੋਈ ਗਰੀਬ ਬੰਦਾ ਮਿਲਦਾ ਉਹਨੂੰ ਜ਼ਰੂਰ ਦੇ ਕੇ ਜਾਓ। ਇਹੀ ਮੈਂ ਤੁਹਾਨੂੰ ਕਹਿਣਾ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੇ punjab ਵਿੱਚ ਸਥਿਤ ਤਿੰਨ ਤਖਤ ਸਾਹਿਬਾਨ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣਾ punjab ਸਰਕਾਰ ਲਈ ਵੱਡੇ ਭਾਗਾਂ ਵਾਲੀ ਗੱਲ ਹੈ। ਇਹ ਸ਼ਹਿਰ ਹਨ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ।
ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ punjab ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ ਹੈ।
ਅਸੀਂ ਕੰਬਲ ਵੰਡ ਰਹੇ ਸੀਗੇ ਗਰੀਬਾਂ ਨੂੰ ਤੇ ਇਹਨਾਂ ਨੇ ਦੱਸਿਆ ਕਿ ਰਾਤ ਨੂੰ ਕਈ ਵਾਰ ਸਾਡੇ ਪੁਲਿਸ ਮੁਲਾਜ਼ਮ ਜਿਹੜੇ ਆ ਕੇ ਇਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਆ, ਦਿਨ 'ਚ ਵੀ ਕਰਦੇ ਆ। ਮੇਰੀ ਉਹਨਾਂ ਨੂੰ ਬੇਨਤੀ ਆ, ਯਾਰ ਫੁੱਟਪਾਥਾਂ ਤੇ ਬੈਠੇ ਆ, ਕਿੰਨੀ ਠੰਡ ਆ, ਵਿਚਾਰੇ ਕਿੱਥੇ ਜਾਣ? ਸੋ ਮੇਰੀ ਪੁਲਿਸ ਮੁਲਾਜ਼ਮਾਂ ਨੂੰ ਬੇਨਤੀ ਆ ਕਿ ਇਹਨਾਂ ਨੂੰ ਯਾਰ ਤੰਗ ਨਾ ਕਰੋ। ਇਹਨਾਂ ਨੂੰ ਜਿਹੜੇ ਫੁੱਟਪਾਥ ਦੇ ਉੱਤੇ ਬੈਠੇ ਆ, ਆਪਣੀ ਵਿਚਾਰਿਆਂ ਨੇ ਮਾੜਾ ਪੱਲਾ ਤੱਪੜ ਤੁੱਪੜ ਜਿਹਾ ਪਾਇਆ, ਝੁੱਗੀ ਝੌਂਪੜੀ ਪਾਈ ਆ, ਇਹਨਾਂ ਦੀ ਸਗੋਂ ਮਦਦ ਕਰੀਏ। ਇੱਕ ਮੇਰੀ ਬੇਨਤੀ ਹੈ ਕਿ ਜੇ ਹਰ ਬੰਦਾ ਇੱਕ ਗਰੀਬ ਨੂੰ ਵੀ ਇੱਕ ਕੰਬਲ ਦੇ ਦੇ ਤੇ ਸਮਝ ਲਓ ਕਿ ਜਿੰਨੇ ਲੋਕ ਇਸ ਵੇਲੇ ਠੰਡ ਬਰਦਾਸ਼ਤ ਕਰ ਰਹੇ, ਜਿੰਨੇ ਗਰੀਬ ਵਿਚਾਰੇ ਠੰਡ ਦੇ ਵਿੱਚ ਬੈਠੇ, ਉਹ ਸਭ ਬੰਦੇ ਜਿਹੜੇ ਆ ਉਹ ਠੰਡ ਤੋਂ ਬਚ ਜਾਣਗੇ ਜੇ ਸਾਰੇ ਜਾਣੇ ਆਪਾਂ ਇੱਕ ਇੱਕ ਕੰਬਲ ਵੀ ਦੇ ਦਈਏ। ਮੇਰੀ ਸਭ ਨੂੰ ਬੇਨਤੀ ਆ, ਤੁਸੀਂ ਸਾਰੇ ਠੀਕ ਜੇ, ਵਧੀਆ ਜੇ। ਕੰਬਲ ਕੋਈ ਮਹਿੰਗਾ ਨਹੀਂ ਹੈ, ਦੋ ਸੌ, ਤਿੰਨ ਸੌ, ਚਾਰ ਸੌ, ਪੰਜ ਸੌ ਦਾ ਕੰਬਲ ਆ ਜਾਂਦਾ। ਸੋ ਤੁਹਾਨੂੰ ਬੇਨਤੀ ਹੈ ਕਿ ਜਦ ਹਰ ਗਰੀਬ ਨੂੰ ਇੱਕ ਕੰਬਲ ਜਿਹੜਾ ਜ਼ਰੂਰ ਵੰਡਿਓ, ਹਰ ਗਰੀਬ ਨੂੰ ਇੱਕ ਕੰਬਲ ਜਿਹੜਾ ਜ਼ਰੂਰ ਦਿਓ, ਤਾਂ ਜੋ ਜਿਹੜੇ ਠੰਡ ਦੇ ਵਿੱਚ ਬੈਠੇ ਆ ਵਿਚਾਰੇ, ਇਹਨਾਂ ਦਾ ਠੰਡ ਦਾ ਮੌਸਮ ਜਿਹੜਾ ਉਹ ਲੰਘ ਜਾਵੇ, ਠੰਡ ਤੋਂ ਬਚ ਜਾਣ, ਨਹੀਂ ਤੇ ਬਿਮਾਰ ਹੋਣਗੇ ਬਹੁਤ। ਇੰਨੀ ਸੀਤ ਇਸ ਵੇਲੇ ਕੋਈ ਗੱਲ ਨਹੀਂ ਕਰਨ ਵਾਲੀ, ਵਿਚਾਰੇ ਸੜਕਾਂ ਤੇ ਬੈਠੇ ਆ। ਸੋ ਸਾਰੇ ਆਪਾਂ ਇਹ ਸੋਚ ਕੇ ਕਿ ਆਪਾਂ ਮਨੁੱਖਤਾ ਦੀ ਸੇਵਾ ਕਰਨੀ ਆ, ਆਪਾਂ ਇੱਕ ਕੰਬਲ ਜ਼ਰੂਰ ਜਿੱਥੇ ਵੀ ਤੁਹਾਨੂੰ ਕੋਈ ਗਰੀਬ ਬੰਦਾ ਮਿਲਦਾ ਉਹਨੂੰ ਜ਼ਰੂਰ ਦੇ ਕੇ ਜਾਓ। ਇਹੀ ਮੈਂ ਤੁਹਾਨੂੰ ਕਹਿਣਾ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।